ਪਾਪਾ ਮੇਰੇ Sunny Deol, ਪਾਪਾ ਮੇਰੇ Sunny Deol, ਪਾਪਾ ਨੇ ਜੱਟ ਢਾਹ ਲਿਆ, ਪਾਪਾ ਨੇ ਜੱਟ ਢਾਹ ਲਿਆ, ਪਾਪਾ ਮੇਰੇ Sunny Deol, ਪਾਪਾ ਮੇਰੇ Sunny Deol, ਪਾਪਾ ਨੇ ਮੇਰੇ Sunny Deol, ਪਾਪਾ ਮੇਰੇ Sunny Deol, ਪਾਪਾ ਨੇ ਜੱਟ ਢਾਹ ਲਿਆ।
ਜੇ ਉੱਠ ਪਏ ਨਾ, ਤੇਰੀਆਂ ਤਾਂ ਲੱਤਾਂ ਭੰਨੂ ਭੰਨੂ, ਨਾਲ ਧੌਣ ਮੇਰੀ ਵੀ ਤੋੜ ਦੂਗਾ ਇਹ।
ਮੈਂ ਕਰਦੀ ਹਾਂ ਇਹਨਾਂ ਨਾਲ ਗੱਲ, ਜਾਂ ਇਹ ਆਪਦੇ ਭਰਾ ਨਾਲ ਰਹੂਗਾ ਜਾਂ ਮੇਰੇ ਨਾਲ ਰਹੂਗਾ। ਸਮਝਦੇ ਹੋ ਨਾ, ਮੈਂ ਵਿਆਹ ਇਸ ਕਰਕੇ ਨਹੀਂ ਕਰਾਇਆ ਸੀਗਾ ਕਿ ਸਾਰਾ ਦਿਨ ਆਹ ਤੂੜੀ ਉੱਤੇ ਹੀ ਰਹਿਣਾਗਾ। ਉਹ ਤੇਰਾ ਭਰਾ ਵੱਡਾ ਨੰਬਰਦਾਰ ਬਣਿਆ ਫਿਰਦਾ, ਤੂੰ ਇੱਥੇ ਸੀਰੀ ਲੱਗਿਆ ਹੋਇਆਗਾ।
ਉਹ ਮੇਰੀ ਗੱਲ ਸੁਣ ਭਗਵਾਨ ਨੇ, ਉਹ ਆਪਣੇ ਘਰ ਦਾ ਮੁਖੀ ਆ, ਵੱਡਾ ਭਰਾ ਆਪਣਾ ਉਹ, ਉਹਨੂੰ ਬਾਹਰਲੀ ਜ਼ਿੰਮੇਵਾਰੀ ਸਾਰੀ ਦਿੱਤੀ ਹੋਈ ਆ। ਘਰ ਦਾ ਜਿਹੜਾ ਕੰਮ ਕਾਰ ਆ, ਉਹ ਸਾਰਾ ਮੈਂ ਕਰਨਾ ਹੈ। ਪਸ਼ੂਆਂ ਨੂੰ ਪੱਠੇ, ਹੋਰ ਨੀਰਾ, ਹੋਰ ਜਿਹੜੇ ਆਪਣੇ ਖੇਤੀ ਦੇ ਕੰਮ ਆ ਸਾਰੇ, ਉਹ ਮੈਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ।
ਆਹੋ, ਸੀਰੀਆਂ ਵਾਲੇ ਕੰਮ ਤੈਨੂੰ ਦਿੱਤੇ ਹੋਏ ਆ, ਡੀਸੀ ਵਾਲੇ ਕੰਮ ਉਹਨੇ ਲੈ ਰੱਖੇ ਆ।
ਫੇਰ ਕੀ ਹੋ ਗਿਆ ਭਗਵਾਨ ਨੇ, ਉਹ ਆਪਣਾ ਘਰ ਦਾ ਮੁਖੀ ਆ, ਵੱਡਾ ਭਾਈ ਆਪਣਾ, ਕਿਉਂ?
ਆਹੋ, ਉਹ ਮੁਖੀ ਆ, ਤੂੰ ਕਦੋਂ ਮੁਖੀਆ ਬਣਨਾ ਕਿ ਸਾਰੀ ਜ਼ਿੰਦਗੀ ਸੀਰੀ ਲੱਗਿਆ ਰਹੇਗਾ? ਕੱਲ ਨੂੰ ਜਵਾਕ ਹੋਣੇ ਆ, ਉਹਨਾਂ ਦਾ ਕੋਈ ਫਿਊਚਰ ਹੋਊਗਾ, ਉਹਨਾਂ ਨੂੰ ਪੜਾਉਣਾ ਲਿਖਾਉਣਾ ਬਥੇਰਾ ਖਰਚਾ ਹੁੰਦਾ। ਬਸ ਤੂੰ ਸਾਰਾ ਦਿਨ ਸਾਰੀ ਜ਼ਿੰਦਗੀ ਡੰਗਰ ਹੀ ਸਾਂਭੀ ਜਾਣੇ ਆ।
ਕੋਈ ਨਹੀਂ, ਮੈਂ ਕਰਦਾ ਬਾਈ ਨਾਲ ਗੱਲ।
ਕਦੋਂ ਕਰੇਗਾ, ਜਦੋਂ ਸਾਰਾ ਕੁਝ ਲੁੱਟ ਫੁੱਟ ਲੈ ਗਿਆ?
ਤੂੰ ਚੱਲ, ਉੱਥੇ ਬਹਿ ਕੇ ਕਰਦੇ ਆਂ ਗੱਲ। ਚਾਹ ਵੀ ਮੈਂ ਉੱਥੇ ਆ ਕੇ ਪੀਣਾ। ਮੈਂ ਆ ਗਿਆ ਬਸ, ਪੱਠੇ ਪਾ ਕੇ। ਨਹੀਂ ਨਹੀਂ ਸਿਆਪਾ ਪਿਆ ਯਾਰ, ਪਤਾ ਨਹੀਂ ਕੀ ਕੁੜਕੁੜ ਕਰਦੀ ਹੈ, ਪਤਾ ਨਹੀਂ ਕੀ ਦੇ ਮਗਰ ਲੱਗ ਗਈ ਇਹ। ਚੱਲ ਜਾ ਕੇ ਬੈਠ ਕੇ ਕਰਦੇ ਆਂ ਗੱਲ ਉਹਦੇ ਨਾਲ। ਓਏ ਆਇਆ ਭਗਵਾਨ ਨੇ, ਕੀ ਕਹਿੰਦੀ ਸੀ? ਨਾਲੇ ਚਾਹ ਲਈ, ਚਾਹ ਪੀਣੇ, ਬੈਠ ਕੇ ਗੱਲ ਕਰਦੇ ਆਂ ਗੱਲ।
ਆ ਗਈ ਜੀ, ਆ ਗਈ।
ਬਹਿ ਜਾਓ। ਉਹ ਹੁਣ ਦੱਸ ਭਗਵਾਨ ਨੇ, ਉਧਰੋਂ ਮੱਝਾਂ ਬੈਂ ਬੈਂ ਕਰੀ, ਉਧਰੋਂ ਤੇਰੀ ਟਿਆਂ ਟਿਆਂ, ਗੱਲ ਪੂਰੀ ਸਮਝ ਨਹੀਂ ਲੱਗਦੀ ਸੀ। ਹੁਣ ਦੱਸ ਮੈਨੂੰ ਕੀ ਕਹਿਣਾ ਚਾਹੁੰਦੀ ਹੈ ਤੂੰ?
ਨਾ ਹੁਣ ਮੈਂ ਟੈਂ ਟੈਂ ਕਰਦੀ ਆ? ਵਿਆਹ ਤੋਂ ਪਹਿਲਾਂ ਤਾਂ ਬੜਾ ਤੂੰ ਬੜੇ ਸੋਹਣਾ ਬੋਲਦੀ ਐ, ਕਰਦੀ ਜੋਂ, ਹੁਣ ਤੈਨੂੰ ਮੈਂ ਟੈਂ ਟੈਂ ਕਰਦੀ ਲੱਗਦੀ ਆ? ਮੈਂ ਤੈਨੂੰ ਸਮਝਾਉਂਦੀ ਆ ਵੀ ਆਪਾਂ ਦਸ ਰੁਪਏ ਮੰਗਣੇ ਹੁੰਦੇ ਆ, ਵੀਹ ਮੰਗਣੇ ਹੁੰਦੇ ਆ, ਤੇਰੇ ਭਰਾ ਕੋਲ ਜਾਣਾ ਪੈਂਦਾ। ਤੂੰ ਆਪਦਾ ਕੁਛ ਕਰ, ਸਾਰੀ ਜ਼ਿੰਦਗੀ ਸਿਰੀ ਥੋੜੀ ਨਾ ਲੱਗਿਆ ਰਹੇਗਾ, ਡੰਗਰ ਪਸ਼ੂ ਥੋੜਾ ਨਾ ਸਾਂਭੀ ਜਾਏਗਾ।
ਉਹ ਇਹ ਗੱਲ ਨਹੀਂ ਕਿ ਭਗਵਾਨ ਨੇ, ਉਹ ਆਪਣਾ ਵੱਡਾ ਭਰਾ, ਉਹ ਬਾਹਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨਾ ਬਹੁਤ ਹੁੰਦੀਆਂ ਵੱਡੀਆਂ, ਉਹ ਮੈਨੇਜਮੈਂਟ ਕਰਨਾ।
ਰਹਿਣ ਦੇ, ਰਹਿਣ ਦੇ, ਮੈਨੂੰ ਨਾ ਸਮਝਾ ਤੂੰ। ਤੂੰ ਸਮਝ, ਦੁਨੀਆਦਾਰੀ ਬਹੁਤ ਅੱਗੇ ਵੱਧ ਗਈ ਐ। ਉਹੀ ਤੁਰਿਆ ਫਿਰਦਾ ਸੀਰੀ ਬਣ ਕੇ ਉਹਨਾਂ ਦਾ ਉਹਨਾਂ ਦਾ ਹਿਸਾਬ ਕਿਤਾਬ ਕਰ, ਜ਼ਮੀਨ 'ਚ ਕੋਈ ਹਿੱਸਾ ਹੁੱਸਾ ਲੈ, ਡੰਗਰਾਂ ਪਸ਼ੂ 'ਚ ਵੀ ਹਿੱਸਾ ਹੁੱਸਾ ਲੈ। ਕੱਲ ਨੂੰ ਆਪਾਂ ਆਪਦਾ ਵੀ ਫਿਊਚਰ ਦੇਖਣਾ, ਜਵਾਕ ਜੱਲੇ ਵੀ ਹੋਣੇ ਆ।
ਉਹ ਘਰ ਦੇ ਵਿੱਚ ਜਿਹੜਾ ਥਬਾਕ ਹੁੰਦਾ ਨਾ, ਏਕੇ ਨਾਲ ਬਹੁਤ ਕੁਝ ਬਣ ਜਾਂਦਾ ਹੁੰਦਾ ਹੈ।
ਕਿਹੜਾ ਇੱਕ? ਅੱਜ ਕੱਲ ਕਿਹੜੀਆਂ ਗੱਲਾਂ ਕਰਦਾ ਤੂੰ ਏਕੇ ਦੀਆਂ?
ਤੂੰ ਮੇਰੀ ਗੱਲ ਸਮਝ। ਬਾਕੀ ਚਲੋ ਕੋਈ ਨਹੀਂ, ਦੇਖਦਾ ਮੈਂ ਕਰਦਾ ਬਾਈ ਨਾਲ ਗੱਲ, ਜਿਵੇਂ ਵੀ ਹੁੰਦੀ ਹੈ ਕਰਦੇ ਆ।
ਨਹੀਂ, ਮੈਂ ਪੇਕੇ ਤੁਰ ਜਾਣਾ ਤੇ ਤਲਾਕ ਦੇ ਕਾਗਜ਼ ਭੇਜ ਦੂੰਗੀ ਤੈਨੂੰ।
ਉਹ ਨਾ ਨਾ ਨਾ, ਇਹ ਕੰਮ ਨਹੀਂ ਕਰਨਾ। ਕੋਈ ਨਹੀਂ, ਮੈਂ ਕਰਦਾ, ਆਪਾਂ ਘਰ ਨਹੀਂ ਗੱਲ ਨਾ।
ਕਰਨਾ ਕਿਉਂ ਨਹੀਂ, ਜੋ ਤੇਰੇ ਇਹ ਲੱਛਣ ਰਹੇ, ਮੈਂ ਤਾਂ ਕਰੂੰਗੀ।
ਉਹ ਨਹੀਂ ਨਹੀਂ ਭਗਵਾਨ ਨੇ, ਮੈਂ ਕਰਦਾ ਬਾਈ ਨਾਲ ਗੋ- ਕੋਈ ਨਹੀਂ ਗੱਲ।
ਆਹੋ, ਕਰ ਲੈ ਕਰ ਲੈ, ਚੰਗਾ ਰਹੇਗਾ।
ਹਾਂ
ਨਹੀਂ ਐਂ ਹੀ ਫਿਰਦਾ ਰਹੇਗਾ ਸੀਰੀ ਬਣ ਕੇ ਸਾਰੀ ਜ਼ਿੰਦਗੀ, ਬੋਲਦਾ ਫਿਰਦਾ।
ਬਾਈ ਜੀ।
ਓਏ ਆ ਵੀ ਭੁੱਲਿਆ, ਹੋਰ ਸੁਣਾ ਕਿਵੇਂ ਆ?
ਵਧੀਆ ਵਧੀਆ, ਕਿਵੇਂ ਆਰਾਮ ਫਰਮਾਈ ਜਾਂਦੇ ਹੋ?
ਓ ਯਾਰ ਥੱਕ ਗਿਆ ਥੋੜਾ ਸਰੀਰ।
ਅੱਛਾ ਬਾਈ ਜੀ, ਮੈਂ ਨਾ ਤੁਹਾਡੇ ਇੱਕ ਗੱਲ ਕਰਨੀ ਸੀ।
ਦੱਸ।
ਬਾਈ ਮੈਂ ਨਾ ਅੱਡ ਹੋਣਾ ਹੈ।
ਅੱਡ ਹੋਣਾ ਹੈ?
ਹਾਂਜੀ, ਮੇਰਾ ਦਿਮਾਗ ਟਿਕਾਣੇ ਆ ਜੀ।
ਤੇਰਾ ਦਿਮਾਗ ਤਾਂ ਟਿਕਾਣੇ ਹੈ? ਦੱਸ ਕੀ ਗੱਲ ਕੀ ਹੋਈ ਹੈ ਤੈਨੂੰ, ਕਿਹੜੀ ਗੱਲ ਦੀ ਕਮੀ ਹੈ?
ਕਮੀ ਨਹੀਂ, ਬਸ ਬਾਈ ਮੈਂ ਮੇਰੇ ਘਰ ਵਾਲੀ ਕਹਿੰਦੀ ਸੀ ਅੱਡ ਹੋਣਾ ਤੇ ਤੁਸੀਂ ਸਾਨੂੰ ਦਿੰਦੇ ਲੈਂਦੇ ਕੁਛ ਨਹੀਂ। ਉਹਦੇ ਮੈਂ ਹਜ਼ਾਰ ਰੁਪਈਆ ਮੰਗਿਆ ਵਿਆਹ ਵਾਸਤੇ ਤਾਂ ਤੁਸੀਂ ਹਜ਼ਾਰ ਰੁਪਈਆ ਵੀ ਨਹੀਂ ਦਿੱਤਾ ਮੈਨੂੰ।
ਉਹ ਭੋਲੇ ਮੇਰੇ ਕੋਲ ਹੈ ਹੀ ਨਹੀਂ ਸੀ, ਹਨਾ? ਤੂੰ ਕਿਹੋ ਜਿਹੀਆਂ ਗੱਲਾਂ ਕਰਦਾ ਹੈ? ਤੈਨੂੰ ਪਤਾ ਹੈ, ਤੇਰੇ ਕਰਕੇ ਮੈਂ ਆਪ ਦਾ ਵਿਆਹ ਨਹੀਂ ਕਰਾਇਆ। ਮੈਂ ਕਿਹਾ ਚੱਲ ਤੇਰਾ ਵਿਆਹ ਹੋ ਜਾਊਗਾ, ਤੇਰੇ ਬੱਚੇ ਹੋ ਜਾਣਗੇ, ਹੱਸਦਾ ਖੇਡਦਾ ਪਰਿਵਾਰ ਹੋ ਜਾਊਗਾ।
ਬਾਈ ਚੱਲ ਤੁਸੀਂ ਕਰਾ ਲੈਣਾ ਸੀ, ਪਰ ਹੁਣ ਮੈਂ ਅੱਡ ਹੋਣਾ ਬਸ।
ਤੂੰ ਸੋਚ ਲੈ ਫਿਰ ਵੀ।
ਬਾਈ ਮੈਂ ਸੋਚ ਸਮਝ ਕੇ ਤੁਹਾਡੇ ਨਾਲ ਗੱਲ ਕਰਨ ਲੱਗਾ ਜੀ।
ਮੈਂ ਤਾਂ ਭੁੱਲਿਆ ਇੱਥੇ ਤੱਕ ਸੋਚਿਆ ਵੀ ਤੇਰਾ ਵਿਆਹ ਕਰਨਾ, ਠੀਕ ਹੈ, ਤੇਰੇ ਬੱਚੇ ਮੇਰੇ ਬੱਚੇ। ਮੈਂ ਤਾਂ ਇਹਦਾ ਵਿਆਹ ਹੀ ਨਹੀਂ ਕਰਾਇਆ ਇਸੇ ਕਰਕੇ ਮੈਂ ਤਾਂ ਇੱਥੇ ਤੱਕ ਸੋਚਿਆ।
ਤੇ ਬਾਈ ਤੁਸੀਂ ਕਰਾ ਲੈਣਾ ਸੀ।
ਬਈ ਮੈਂ ਸੋਚਦਾ ਸੀ ਵੀ ਬੇਗਾਨੀ ਧੀ ਹੋਰ ਆਊਗੀ ਤਾਂ ਆਪਣੀ ਜ਼ਮੀਨ ਵੰਡੀ ਜਾਊਗੀ।
ਇਹ ਤਾਂ ਬਾਈ ਜ਼ਮੀਨ ਤਾਂ ਸ਼ੁਰੂ ਤੋਂ ਯਾਨੀ ਕਿ ਜਿਹੜੇ ਪਰਿਵਾਰਾਂ ਦੇ ਵਿੱਚ ਹੁੰਦੇ ਅੱਡ ਤਾਂ ਹੁੰਦੇ ਆ ਜੀ, ਜ਼ਮੀਨਾਂ ਜਾਇਦਾਦਾਂ ਤਾਂ ਵੰਡੀਆਂ ਜਾਂਦੀਆਂ ਜੀ।
ਉਹ ਪਰ ਮੈਂ ਇਸੇ ਕਰਕੇ ਨਹੀਂ ਨਾ ਵਿਆਹ ਕਰਾਇਆ ਵੀ ਕਲੇਸ਼ ਪਵੇ ਨਾ, ਪਰ ਤੂੰ ਆ ਨਵਾਂ ਹੀ ਸੱਪ ਜਾ ਕੱਢਤਾ।
ਬਾਈ ਕਲੇਸ਼ ਤਾਂ ਪੈਣਾ ਸੀਗਾ ਤੇ ਇੱਥੋਂ ਵਿਆਹ ਵਾਸਤੇ ਮੈਂ ਹਜ਼ਾਰ ਰੁਪਈਆ ਮੰਗਿਆ ਸੀਗਾ, ਤੂੰ ਮੈਨੂੰ ਦਿੱਤਾ ਨਹੀਂ ਤੇ ਮੇਰੇ ਘਰ ਵਾਲੀ ਕਲੇਸ਼ ਪਾ ਕੇ ਬਹਿ ਗਈ।
ਭੁੱਲਿਆ ਮੇਰੇ ਕੋਲ ਹੈ ਹੀ ਨਹੀਂ ਸੀ ਪੈਸੇ, ਮੈਂ ਕਿੱਥੋਂ ਦਿੰਦਾ?
ਤੇ ਬਾਈ ਇੰਨਾ ਕੰਮ ਕਰਦੇ ਆਪਣਾ ਪੈਸਾ ਧੇਲਾ ਜਾਂਦਾ ਕਿੱਥੇ?
ਮੈਨੂੰ ਸਮਝ ਨਹੀਂ ਆਉਂਦੀ ਯਾਰ, ਜਦੋਂ ਵੀ ਮੈਂ ਬਾਣੀਏ ਕੋਲੇ ਹਿਸਾਬ ਕਰਨ ਜਾਂਦਾ ਤਾਂ ਮੇਰੇ ਸਿਰ ਪੈਸੇ ਤੋੜ ਦਿੰਦਾ। ਜੇ ਤੂੰ
ਬਸ ਬਈ ਮੈਂ ਹੁਣ ਮਨ ਬਣਾ ਲਿਆ, ਅਸੀਂ ਅੱਡ ਹੋਣਾ ਹੀ ਹੈ ਜੀ।
ਚੱਲ ਤੇਰੀ ਮਰਜ਼ੀ, ਕੋਈ ਗੱਲ ਨਹੀਂ, ਫਿਰ ਵੀ ਸੋਚ ਲੈ।
ਬਾਈ ਸੋਚ ਸਮਝ ਕੇ ਫੈਸਲਾ ਲਿਆ।
ਚੱਲ ਭਾਈ ਤੇਰੀ ਮਰਜ਼ੀ, ਹੋ ਜਾ ਅੱਡ। ਹੋਰ ਕੁਲਦੀਪ, ਬੱਚਿਆਂ ਦਾ ਕੀ ਹਾਲ ਹੈ?
ਬੱਚੇ ਮੌਜਾਂ ਮਾਰਦੇ ਆ, ਮਾਰਦੇ ਛਾਲਾਂ ਬੈੱਡਾਂ ਤੇ ਚੜ੍ਹ ਚੜ੍ਹ ਕੇ।
ਯਾਰ ਤੇਰਾ ਵਧੀਆ, ਟਾਈਮ ਸਿਰ ਵਿਆਹ ਕਰਾ ਲਿਆ ਤੇ ਸੌਖਾ ਹੈ।
ਹੈ ਹੀ ਆ ਬਸ।
ਮੈਂ ਤਾਂ ਐਵੇਂ ਛੋਟੇ ਦਾ ਸੋਚਦਾ ਸੋਚਦਾ ਆਪਦਾ ਟਾਈਮ ਲੰਘਾ ਲਿਆ।
ਚਲੋ ਜੋ ਹੁੰਦਾ ਚੰਗਾ ਹੀ ਹੁੰਦਾ।
ਕਾਹਦਾ ਚੰਗਾ ਕੁਲਦੀਪ ਸਿੰਘ, ਹੁਣ ਉਹ ਮੈਨੂੰ ਕਹਿੰਦੇ ਅੱਡ ਹੋ ਜਾ।
ਹੂੰ। ਅੱਡ ਹੋ ਜਾ।
ਹੋਰ ਕਹਿੰਦੇ ਤੂੰ ਕੁਛ ਕਰਦਾ ਨਹੀਂ, ਕਤਰਦਾ ਨਹੀਂ ਹੈ, ਪੈਸਾ ਨਹੀਂ ਧੇਲਾ ਨਹੀਂ ਸਾਨੂੰ ਦਿੰਦਾ। ਤੇ ਬਈ ਮੈਂ ਸਾਰਾ ਕੁਛ ਕਰਦਾ, ਮੈਂ ਸਾਰਾ ਸਮਾਨ ਲੈ ਕੇ ਆਉਣਾ ਘਰੇ, ਦੱਸ ਕਿਹੜੀ ਗੱਲ ਦੀ ਕਮੀ ਹੈ?
ਕਮਾਲ ਹੋ ਗਈ। ਹੂੰ ਹੂੰ
ਆ ਤੂੰ ਜਾ ਕੇ ਦੇਖ ਥੱਲੇ, ਹਰ ਇੱਕ ਚੀਜ਼ ਖੜੀ ਹੈ ਆਪਣੇ ਘਰੇ।
ਹੂੰ। ਉਹ ਤਾਂ ਮੈਂ ਦੇਖੀ ਐ, ਪਤਾ ਹੀ ਐ, ਸਾਰੀ ਜ਼ਿੰਮੇਵਾਰੀ ਤੇਰੀ ਐ, ਸਾਰਾ ਸਾਰਾ ਸੰਦ ਪੈੜਾ ਤੂੰ ਹੀ ਬਣਾਇਆ।
ਹਾਂ ਬਿਲਕੁਲ।
ਹੁਣ ਰੌਲਾ ਕਿਸ ਗੱਲ ਦਾ?
ਰੌਲਾ ਆਇਆ ਵੀ ਉਹ ਕਹਿੰਦੇ ਵੀ ਮੈਂ ਵਿਆਹ 'ਚ ਨਾ ਛੋਟਾ ਕਹਿੰਦਾ ਤੇ ਵੀ ਮੈਨੂੰ ਹਜ਼ਾਰ ਕੁ ਰੁਪਇਆ ਦੇ ਦੇ, ਮੇਰੇ ਕੋਲ ਹੈ ਹੀ ਕੋਈ ਨਹੀਂ
ਹੂੰ ਹੂੰ। ਇਹ ਹੈ ਕਿਉਂ ਨਹੀਂ ਫਿਰ? ਇਹ ਵੀ ਤਾਂ ਗੱਲ ਆ ਨਾ, ਮਸਲਾ ਤਾਂ ਇਹ ਵੀ ਹੈਗਾ ਵੀ ਹੈ ਕਿਉਂ ਨਹੀਂ।
ਯਾਰ। ਮੈਨੂੰ ਸਮਝ ਨਹੀਂ ਆਉਂਦੀ। ਵੇਖ ਜਿੰਨਾ ਵੀ ਸਾਡੀ ਫਸਲ ਹੁੰਦੀ ਹੈ ਹਨਾ, ਤੇ ਉਹ ਟੀਟੂ ਬਾਣੀਏ ਕੋਲ ਮੈਂ ਸੱਟ ਕੇ ਆਉਣਾ ਜਿਹੜਾ ਉਹ ਉਹਦੇ ਤੋਂ ਸੌਦਾ ਲੈ ਕੇ ਆਉਣਾ।
ਹੂੰ। ਹਾਂ ਹਾਂ ਹਾਂ।
ਉਹ ਜਦੋਂ ਵੀ ਉਹਦੇ ਕੋਲ ਹਿਸਾਬ ਕਰਨ ਜਾਂਦਾ, ਸਾਲਾ ਮੇਰੇ ਸਿਰ ਹੀ ਤੋੜ ਦਿੰਦਾ ਪੈਸੇ ਯਾਰ।
ਅੱਛਾ ਯਾਰ, ਇਹ ਤਾਂ ਫਿਰ ਇਹ ਇਹ ਕਹਾਣੀ ਮੈਨੂੰ ਹਿਸਾਬ ਹਿਸਾਬ 'ਚ ਨਹੀਂ ਆਈ, ਕੀ ਚੱਕਰ ਕੀ ਹੈ ਇਹ?
ਹੋਰ ਸਮਝੋ ਮੇਰੇ ਵੀ ਬਾਹਰ ਹੋਇਆ ਪਿਆ, ਮੈਂ ਉਹਨਾਂ ਨਾਲ ਕਿੰਨੇ ਵਾਰੀ ਹਿਸਾਬ ਕਰਦਾ, ਠੀਕ ਹੈ, ਫਸਲ ਆਉਂਦੀ ਹੈ, ਸਮਾਨ ਲਿਆਉਣਾ ਹੈ।
ਮੈਂ ਤੈਨੂੰ ਦੱਸਦਾ, ਦੋ ਤਿੰਨ ਬੰਦਿਆਂ ਨਾਲ ਉਹਦਾ ਰੌਲਾ ਪਹਿਲਾਂ ਵੀ ਪੈ ਚੁੱਕਿਆ।
ਅੱਛਾ
ਉਹ ਨਾ ਸਮਾਨ ਘੱਟ ਹੁੰਦਾ, ਲਿਖ ਵੱਧ ਦਿੰਦਾ, ਬੰਦੇ ਤੋਂ ਉੱਠਣ ਹੀ ਨਹੀਂ ਦਿੰਦਾ, ਪੈਸੇ ਸਿਰ ਤੋੜ ਦਿੰਦਾ ਉਹ।
ਬਸ ਆਹੀ ਗੱਲ ਹੈ ਫਿਰ।
ਹਾਂ,
ਕੋਈ ਨਹੀਂ, ਮੈਂ ਫਿਰ ਕਰਦਾ ਉਹਦੇ ਨਾਲ ਕੱਲ੍ਹ ਨੂੰ ਹਿਸਾਬ।
ਤੂੰ ਹਿਸਾਬ ਕਰ ਲਾ।
ਹੂੰ
ਤੇ ਜੇ ਆਪਾਂ ਤੇਰੇ ਵਿਆਹ ਵੂਹ ਦਾ ਸੋਚੀਏ, ਕੋਈ ਹੈ ਮਨ 'ਚ? ਹੱਸਦਾ ਜਾਣਾ ਜਿਹੜਾ ਹੈਗਾ ਕੰਮ।
ਯਾਰ ਸੋਚਦਾ ਤਾਂ ਮੈਂ ਵੀ ਐ, ਕਿਉਂਕਿ ਘਰੇ ਕਲੇਸ਼ ਰਹਿੰਦਾ।
ਸੋਚਣਾ ਹੀ ਪੈਣਾ। ਹੂੰ
ਜੇ ਮੈਨੂੰ ਇਹਨਾਂ ਨੇ ਅੱਡ ਕਰਤਾ, ਪਸ਼ੂ ਵਾਲੇ ਵਾੜੇ ਮੇਰਾ ਮੰਜਾ ਡਾਹ ਤਾਂ ਭਰਾਵਾ ਮੈਨੂੰ ਤਾਂ ਕਿਸੇ ਨੇ ਪੁੱਛਣਾ ਨਹੀਂ, ਪਾਣੀ ਦਾ ਗਲਾਸ ਨਹੀਂ ਫੜਾਉਣਾ ਮੈਨੂੰ ਤਾਂ ਕਿਸੇ ਨੇ।
ਹੂੰ। ਤੇ ਹੋਣੀ ਤਾਂ ਐਂ ਐਂਡ ਐਂਡ ਤਾਂ ਐਂ ਹੋਣੀ ਹੈ।
ਹੈਂ ਆ ਮੈਂ ਤਾਂ ਹੀ ਕਹਿੰਦਾ ਵੀ ਆਪਦਾ ਪਰਿਵਾਰ ਹੋਊਗਾ, ਚੱਲ ਯਾਰ ਕੋਈ ਤਾਂ ਸੋਚੂ ਮੇਰੇ ਬਾਰੇ।
ਹਾਂ, ਜੋ ਜਵਾਕ ਚੱਲੇ ਹੋਣਗੇ, ਬੰਦੇ ਨੂੰ ਹੌਸਲਾ ਹੁੰਦਾ, ਉਮਰ ਵੱਧ ਜਾਂਦੀ ਹੈ।
ਹਾਂ ਕੋਈ ਤਾਂ ਕੋਈ ਹੋਊ।
ਹੁਣ ਤੇਰੇ ਵੇਖ ਲਾ, ਹੈ ਤਾਂ ਆਪਾਂ ਹਾਣੋ ਹਾਣੀ, ਮੇਰਾ ਹਿਸਾਬ ਕਿਤਾਬ ਵੇਖ ਲੈ ਤੇ ਆਪਦਾ ਵੇਖ ਲੈ।
ਹੂੰ ਇਹ ਇਹ ਫਿਕਰਾਂ ਨਾਲ ਹੀ ਹੋ ਜਾਂਦਾ ਬਈ ਇਹੋ ਜਿਹਾ ਕੁਛ।
ਹੂੰ।
ਬਈ ਤੈਨੂੰ ਮੈਂ ਗੱਲ ਕਹਾਂ,
ਹਾਂ ਹਾਂ,
ਤੂੰ ਵੇਖਦੇ ਕੋਈ ਰਿਸ਼ਤਾ ਰੁਸ਼ਤਾ ਹੁੰਦਾ ਤਾਂ ਮੈਨੂੰ
ਮੈਂ ਵੇਖ ਦਿੰਦਾ, ਮੈਂ ਵੇਖ ਦਿੰਦਾ, ਕੋਈ ਗੱਲ ਨਹੀਂ।
ਹੈਂ, ਜੇ ਕੋਈ ਪੈਸਾ ਪੂਸਾ ਲੱਗਦਾ ਫਿਰ ਲਾ ਦਾਂਗੇ ਆਪਾਂ।
ਮੈਂ ਉਹ ਪੈਸੇ ਤਾਂ ਚੱਲ ਕੋਈ ਨਹੀਂ, ਪੈਸੇ ਤਾਂ ਕਾਹਦੇ ਲੱਗਣੇ ਆ, ਪਰ ਜਿਹੜਾ ਆਹ ਵਿਆਹ ਤੇ ਖਰਚਾ ਹੋਣਾ, ਹੋਰ ਜਿਹੜੇ ਲਟਰਨ ਬਟਨ ਦੇ ਖਰਚੇ ਹੁੰਦੇ ਆ, ਉਹ ਤਾਂ ਹੋਣੇ ਹੀ ਆ ਨਾ।
ਬਾਈ ਪਤਾ ਕੀ ਗੱਲ ਹੈ, ਮੈਂ ਪਤਾ ਕੀ ਚਾਹੁੰਦਾ, ਜੇ ਊਂ ਨਹੀਂ ਹੋਇਆ ਰਿਸ਼ਤਾ ਤਾਂ ਮੁੱਲ ਮੁੱਲ ਦੀ ਦੇਖ ਲਈ ਕੋਈ ਤਾਂ ਕਹਿੰਦਾ।
ਹੂੰ। ਨਹੀਂ ਨਹੀਂ, ਮੁੱਲ ਦੀਆਂ ਨਹੀਂ ਅੱਜ ਕੱਲ੍ਹ ਕੋਈ ਹਿਸਾਬ ਕਿਤਾਬ ਲੋਟ ਆਉਂਦਾ।
ਹਾਂ
ਵੈਸੇ ਹੀ ਤੇਰਾ ਫੇਸਬੁੱਕ ਨਹੀਂ ਚਲਾਉਂਦਾ ਤੂੰ?
ਉਹ ਮੈਨੂੰ ਕਿੱਥੇ ਟਾਈਮ ਮਿਲਦਾ ਯਾਰ।
ਫੇਸਬੁੱਕ, WhatsApp, ਇੰਸਟਾਗ੍ਰਾਮ, ਪਰ ਤੈਨੂੰ ਤਾਂ ਪਤਾ ਹੀ ਨਹੀਂ ਹੋਣਾ ਹੁੰਦਾ ਕੀ ਹੈ।
ਅੱਛਾ ਨਾ ਬਾਈ ਮੈਨੂੰ ਨਹੀਂ ਕੁਛ ਪਤਾ। ਇੱਕ ਇਹ ਕਿੱਥੋਂ ਮਿਲਦਾ?
ਬਸ ਤੈਨੂੰ ਮੈਂ ਆਪੇ ਕਰਕੇ ਦਊਂ ਤੇਰਾ ਮਸਲਾ ਹੱਲ।
ਠੀਕ ਹੈ ਹਾਂ
ਤੂੰ ਐਂ ਕਰ, ਬਸ ਤੂੰ ਆਪਦਾ ਸੋਚ, ਆਪਦੇ ਵਿਆਹ ਬਾਰੇ ਸੋਚ, ਆਪਦੀ ਜ਼ਿੰਦਗੀ ਬਾਰੇ ਸੋਚ, ਤੂੰ ਵਧੀਆ ਰਹੇਗਾ। ਨਹੀਂ ਤਾਂ ਭਰਾਵਾ ਮੁੜ ਕੇ ਕਿਸੇ ਨੇ ਪੁੱਛਣਾ ਨਹੀਂ ਤੇ ਛੁਣ ਛੁਣੇ ਵਜਾਉਂਦਾ ਫਿਰੀਂ ਉੱਥੇ ਡੁੱਬ ਡੁੱਬ।
ਕਰਦਾ ਮੈਂ ਤੇ ਨਾਲੇ ਮੈਂ ਕੱਲ੍ਹ ਨੂੰ ਬਾਣੀਏ ਕੋਲੇ ਜਾ ਕੇ ਹਿਸਾਬ ਕਰਕੇ ਆਉਣਾ ਬਈ, ਹਨਾ।
ਹੈਂ, ਉਹ ਤਾਂ ਕਰ ਲਾ, ਚੰਗਾ ਰਹੇਗਾ। ਚੱਲ ਮੈਂ ਹੁਣ ਜਾਵਾਂ ਯਾਰ, ਘਰਦਿਆਂ ਨੇ ਪੈਕਿੰਗ ਪੁਕਿੰਗ ਕਰੀ ਬੈਠੇ, ਕਹਿੰਦੇ ਨਿਕਲਣਾ ਚੰਡੀਗੜ੍ਹ ਨੂੰ।
ਹੋਰ ਚੱਲ ਠੀਕ ਹੈ। ਅੱਛਾ
ਹਾਂ, ਜਾਵਾਂ ਫਿਰ ਮੈਂ। ਹੈਂ,
ਠੀਕ ਹੈ, ਚੱਲ ਕੋਈ ਨੀ, ਚੰਗਾ ਓਕੇ।
ਹਾਂ ਚੱਲ ਠੀਕ ਹੈ, ਚੰਗਾ, ਓਕੇ, ਠੀਕ ਹੈ, ਬਾਏ।
ਗੱਲ ਤਾਂ ਕੁਲਦੀਪ ਦੀ ਸੁਣੀ, ਸੋਚਣਾ ਹੀ ਪੈਣਾ ਮੈਨੂੰ ਹੁਣ।
ਗੱਲ ਹੈ ਕਿ ਪਹਿਲਾਂ ਬਖਤੌਰੇ ਵਾਲੇ ਜਾਵਾਂ ਕਿ ਕਰਤਾਰੇ ਵਾਲੇ ਜਾਵਾਂ? ਪਹਿਲਾਂ ਅੱਜ ਕਰਤਾਰੇ ਨਾਲ ਹੀ ਹਿਸਾਬ ਕਿਤਾਬ ਕਰਦੇ, ਨੇਤੀ ਰੌਲਾ ਪਾਉਂਦਾ ਹੈ, ਨਾਲੇ ਪੈਸੇ ਲੈਣੇ ਹੀ ਯਾਰ, ਮਖੌਲ ਦੀ ਗੱਲ ਹੈ ਕੋਈ। ਕਰਤਾਰੇ ਵੱਲ ਚੱਲਦੇ ਆ।
ਅੱਜ ਨਾ ਮੇਰੇ ਸਾਲੇ ਸੇਠ ਨਾਲ ਗੱਲ ਕਰ ਹੀ ਲੈਣੀ ਹੈ, ਹਿਸਾਬ ਕਰ ਹੀ ਲੈਣਾ ਹੈ। ਲੈ ਮੈਂ ਉਹਦੇ ਵੱਲ ਹੀ ਚੱਲਿਆ, ਇਹ ਇੱਧਰ ਹੀ ਆਉਂਦਾ। ਅੱਜ ਸਾਲਾ ਹੈ ਤਾਂ ਬਹੁਤ ਘਰ ਵਰਗਾ।
ਉਹ ਕਿਵੇਂ ਕਰਤਾਰਿਆ ਹੈ? ਕੀ ਚੱਕਰ ਹੈ, ਦਰਸ਼ਨ ਹੀ ਨਹੀਂ ਹੁੰਦੇ ਤੇਰੇ?
ਮੈਂ ਤੇਰੇ ਵੱਲ ਹੀ ਚੱਲਿਆ ਸੀ,
ਕਿਵੇਂ ਮੇਰੇ ਵੱਲੀ ਕਿਵੇਂ ਆਉਣਾ ਸੀ?
ਹਿਸਾਬ ਕਿਤਾਬ ਕਰਨਾ ਤੇਰੇ ਨਾਲ।
ਉਹ ਤੁਹਾਡਾ ਤਾਂ ਭਰਾਵਾ ਹਿਸਾਬ ਹੋਣੇ ਨਹੀਂ ਗੇ, ਪੰਦਰਾਂ ਕੁ ਦਿਨਾਂ ਬਾਅਦ ਕਹਿੰਦੇ ਹਿਸਾਬ ਕਰਨਾ ਹਿਸਾਬ ਕਰਨਾ, ਤੇਰੇ ਤੋਂ ਪੈਸੇ ਲੈਣੇ ਆ ਯਾਰ, ਹੁਣ ਤੂੰ ਨਵਾਂ ਹੀ ਚੱਕਰ ਪਾਈ ਬੈਠਾ ਹੈ।
ਉਹ ਪੈਸੇ ਤੇਰੇ ਤੋਂ ਮੈਂ ਲੈਣੇ ਆ।
ਉਹ ਤੂੰ ਮੇਰੇ ਤੋਂ ਕਾਹਦੇ ਲੈਣੇ? ਹਰ ਮਹੀਨੇ ਤਾਂ ਤੂੰ ਹਿਸਾਬ ਕਰਦਾ ਸੀ ਯਾਰ।
ਉਹ ਤੂੰ ਹਿਸਾਬ, ਤੇਰੇ ਹਿਸਾਬ 'ਚ ਫਰਕ ਹੈ।
ਮੇਰੇ ਹਿਸਾਬ 'ਚ ਫਰਕ ਹੈ?
ਆਹੋ।
ਉਹ ਮਾਰੀ ਜਾਂਦਾ ਐਵੇਂ ਝੂਠੀ ਯਾਰ, ਕਮਾਲ ਹੈ, ਵੱਡੇ ਮਹਾਰਾਜ ਦੀ ਸਮਝ ਤਾਂ ਜ਼ਿੰਦਗੀ 'ਚ ਨਹੀਂ ਹਿਸਾਬ 'ਚ ਕਿਤੇ ਫਰਕ ਪਾਇਆ ਯਾਰ।
ਉਹ ਮੇਰੀ ਗੱਲ ਸੁਣ ਲੈ ਸੇਠਾ, ਤੇਰੇ ਕਰਕੇ ਪੈ ਗਿਆ ਸਾਡੇ ਘਰੇ ਕਲੇਸ਼, ਠੀਕ ਹੈ? ਅਸੀਂ ਹੋ ਗਏ ਅੱਡੋ ਅੱਡ। ਮੈਨੂੰ ਚੰਗੀ ਤਰ੍ਹਾਂ ਹਿਸਾਬ ਦੇ, ਮੈਂ ਘਰੇ ਹਿਸਾਬ ਦੇਣਾ, ਮੇਰੇ ਪੈਸੇ ਵਾਧੇ ਮੈਨੂੰ ਦੇ।
ਉਹ ਤੁਸੀਂ ਘਰੇ ਅੱਡੋ ਅੱਡੀ ਹੋ ਗਏ, ਹੁਣ ਮੈਂ ਫੈਵੀਕੋਲ ਨਾਲ ਜੋੜਦਾ ਯਾਰ, ਮੈਂ ਪੈਸੇ ਲੈਣੇ ਤੇਰੇ ਨਾਲ ਯਾਰ, ਕਮਾਲ ਆਈ ਯਾਰ ਤੇਰੇ ਵਾਲੀ, ਤੂੰ ਉੱਤੋਂ ਗੱਲ ਪੈਂਦਾ ਤੇਰੇ ਯਾਰ।
ਉਹ ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੇਰਾ ਹਿਸਾਬ ਕਰ ਦੇ, ਨਹੀਂ ਮੈਂ ਜੁੰਡਾ ਪੱਟ ਦੂੰ ਮੇਰੇ ਸਾਲੇ ਦੇ।
ਤਾਂ ਮੈਂ ਖਿੱਲਾ ਮਾਰ ਕੇ ਸਿਰ ਪਾੜ ਦਿੰਦਾ ਨਾ ਤੈਨੂੰ, ਮੇਰਾ ਬਾਰੇ ਪਤਾ ਨਹੀਂ ਫਿਰ।
ਤੇ ਤੈਨੂੰ ਮੇਰੇ ਬਾਰੇ ਨਹੀਂ ਪਤਾ ਫਿਰ?
ਤਾਂ ਤੈਨੂੰ ਇਹ ਵੀ ਨਹੀਂ ਪਤਾ ਮੈਂ ਇੱਟ ਚੁੱਕਣ ਲੱਗਾ ਮਿੰਟ ਲਾਉਣਾ ਨਾ, ਮੈਨੂੰ ਪਤਾ ਅੱਠ ਰੁਪਈਆਂ ਦੀ ਇੱਟ ਹੈ, ਤੇ ਕਿਤੇ ਪੰਗਾ ਨਾ ਪਾ ਲਈ ਮੇਰੇ ਨਾਲ ਤੂੰ।
ਤੇ ਆ ਜੀ ਆ ਆ ਦੀ ਨਾ, ਇਹ ਪੱਥਰ ਵਰਗਾ ਮਾਰ ਕੇ ਛਾਪ ਦੂੰ ਮੇਰੇ ਸਾਲੇ ਦੇ।
ਅੱਛਾ
<laughs> Wait till you see the. <laughs> No, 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 no. Wait till you see the. <laughs> No, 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 no.
ਉਹ ਪਾਪਾ ਦੀ ਲੜਾਈ ਹੋ ਗਈ, ਉਹ ਪਾਪਾ ਨੇ ਜੱਟ ਢਾਹ ਲਿਆ। ਪਾਪਾ ਮੇਰੇ Sunny Deol, ਪਾਪਾ ਮੇਰੇ Sunny Deol, ਪਾਪਾ ਨੇ ਜੱਟ ਢਾਹ ਲਿਆ, ਪਾਪਾ ਨੇ ਜੱਟ ਢਾਹ ਲਿਆ, ਪਾਪਾ ਮੇਰੇ Sunny Deol, ਪਾਪਾ ਮੇਰੇ Sunny Deol.
No, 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 no.
ਜੱਟਾ ਤੂੰ ਵੀ ਲੋਟ ਨਹੀਂ ਆਉਂਦਾ ਮੇਰੇ।
ਉਹ ਉੱਠ ਜਾ ਸਾਲਿਆ,
ਉੱਠ ਪਏ ਤੇ ਫਿਰ ਮੈਂ ਤੇਰਾ ਧੂੰਆਂ ਕੱਢ ਦੂੰਗਾ, ਮੈਂ ਕਿਵੇਂ ਉੱਠਣ ਦੇ ਦਿਆਂ ਤੈਨੂੰ?
ਮੈਂ ਮੈਂ ਰੇਲ ਬਣਾਉ ਤੇਰੀ, ਉੱਠ ਲੈ ਤੇ ਮੈਨੂੰ ਖਲੋ।
ਮੈਂ ਜਮਨ
ਉਹ ਛੱਡੀ ਨਾ ਪਾਪਾ ਇਹਨੂੰ, ਛੱਡੀ ਨਾ, ਛੱਡੀ ਨਾ ਪਾਪਾ ਇਹਨੂੰ, ਛੱਡੀ ਨਾ, ਛੱਡੀ ਨਾ ਪਾਪਾ ਨੇ ਮੇਰੇ Sunny Deol, ਪਾਪਾ ਮੇਰੇ Sunny ਦਿਓਲ, ਪਾਪਾ ਨੇ ਜੱਟ ਢਾਹ ਲਿਆ।
ਉਹ ਪਾਪਾ ਮੇਰੇ Sunny Deol, ਪਾਪਾ ਮੇਰੇ ਸ਼ਨੀ ਦਿਓਲ, ਕੰਜਰ ਦਾ ਇਹ ਲੱਤਾਂ ਫੜਦਾ, ਜੇ ਉੱਠ ਪਏ ਨਾ ਤੇਰੀਆਂ ਤਾਂ ਲੱਤਾਂ ਭੰਨੂ ਭੰਨੂ, ਨਾਲ ਧੌਣ ਮੇਰੀ ਵੀ ਤੋੜ ਦੂਗਾ ਇਹ। ਇਹ ਬਹੁਤ ਭਾਰੀ ਉੱਠਣ ਦਿੰਦਾ ਭਰਾਵਾ।
ਉਹ ਪਾਪਾ ਜੀ ਨੇ, ਉਹ ਪਾਪਾ ਜੀ ਨੇ ਢਾਹ ਲਿਆ ਸ਼ਨੀ, ਪਾਪਾ ਮੇਰੇ Sunny Deol, ਪਾਪਾ ਮੇਰੇ Sunny Deol,
ਉਹ ਸਾਰਾ ਲੱਤਾਂ ਲੱਤਾਂ ਫੜ ਲੈ, ਉਦੋਂ ਹੀ ਫੜੇਂਗੇ ਜਦੋਂ ਉੱਠ ਪਿਆ ਨਾਲ ਤੇਰੇ।
ਪਾਪਾ ਮੇਰੇ Sunny Deol, ਪਾਪਾ ਮੇਰੇ ਸ਼ਨੀ ਦਿਓਲ, ਪਾਪਾ ਪਾਪਾ।
ਕਰ ਲੈਂਦੇ ਮੈਨੂੰ।
ਉਹ ਪਾਪਾ ਦਾ Sunny Deol, ਪਿਓ ਦੇ ਪੁੱਤਾ, ਕੋਈ ਲੱਤਾਂ ਹੀ ਦੀਆਂ ਫੜਨਾ, ਜੱਟ ਉੱਠ ਪੈਣਾ ਤੇ ਤੇਰੇ ਪਟਾਕੇ ਪਾ ਦੂੰ, ਮੇਰੇ ਤਾਂ ਪਾਉਣੇ ਹੀ ਪਾਉਣੇ।
ਓ ਪਾਪਾ, ਓ ਪਾਪਾ, ਦੇਖੀ ਕਰ ਤੇਰੀ ਉਹ।
ਉਹ ਫੜ ਲਾ, ਫੜ ਲੈ ਇਹਨੂੰ।
ਉਹ ਪਾਪਾ, ਤੇਰੇ ਬਾਜੂ। ਉੱਠ ਲੈਣ ਦੇ ਮੈਨੂੰ, ਦੇਖੀ ਦੋਨਾਂ ਪਿਓ ਪੁੱਤਾਂ ਦੀ ਮੈਂ ਰੇਲ ਵੇਖੀ ਬਣਾਉਂਦਾ।
ਓਏ, ਉਹ ਤਾਂ ਸਾਨੂੰ ਵੀ ਪਤਾ ਹੀ ਹੈ ਤੂੰ ਉੱਠ ਪਿਆ ਔਰ ਰੇਲ ਛੱਡ ਕੇ ਪਤੰਦਰਾ ਤੂੰ ਤਾਂ ਬੱਸ ਵੀ ਸਾਡੀ ਬਣਾ ਦੇਂਗਾ। ਉਹ ਫੜ ਕੇ ਰੱਖ ਓਏ, ਮੈਂ ਉੱਠੇ ਨਾ ਜੱਟ, ਇਹ ਉੱਠ ਪਿਆ ਤਾਂ ਧੂਆਂ ਕੱਢ ਦੂ ਆਪਣਾ।
ਉਹ ਖੜ ਜਾ ਬਾਣੀਆ। ਉਹ ਤੁਸੀਂ ਮੇਰੇ ਭਰਾ ਨੂੰ ਢਾਈ ਬੈਠੇ ਆ, ਖੂਨ ਦੇ ਰਸਤੇ ਕਦੇ ਉਹੀ ਖਤਮ ਹੋ ਜਾਂਦੇ। ਮੈਂ ਲਿਆਉਣ ਦੇ ਕਈ ਚੱਕ।
ਉਹ ਆਇਆ ਕਿੱਧਰ ਪਿੰਬੜ ਜਿਹਾ ਆ ਗਿਆ ਇਹ? ਆ ਕੱਲਾ ਹੀ ਜੱਟ ਮਾਂ ਸੀ, ਉਹਦਾ ਛੁਰਲੀ ਵਰਗਾ, ਉਹਦਾ ਪਤਾ ਨਹੀਂ ਕਿੱਧਰ ਨੂੰ ਚੱਲ ਜਾਣਾ ਉਹਨੇ।
ਉਹ ਖੜ ਜਾ, ਖੜ ਜਾ ਮੇਰੇ ਸਾਲਿਓ, ਹੁਣ ਤਾਂ ਖੜ ਜਾ, ਖੜ ਜਾ ਮੇਰੇ ਸਾਲਿਓ, ਹੁਣ ਤਾਂ ਭੱਜਦੇ ਆ, ਖੜਾ ਕਰਾਂ ਦੇ।
ਖੜ ਜਾ।
ਉਹ ਭੱਜ ਲੈ, ਕਹਿੰਦੇ ਮੈਂ ਕ੍ਰਿਕਟ ਖੇਡਦਾ, ਕ੍ਰਿਕਟ ਖੇਡਦਾ ਸਾਲਾ, ਹੁਣ ਭੱਜਿਆ ਨਹੀਂ ਜਾਂਦਾ ਤੇਰੇ ਤੋਂ। ਭੱਜ ਜਾ, ਭੱਜ ਜਾ ਪੀਤਾ।
ਕਿਵੇਂ ਬਾਈ, ਤੇਰੇ ਸੱਟ ਸੁੱਟ ਨਹੀਂ ਵੱਜੀ ਵੀ?
ਨਹੀਂ ਨਹੀਂ, ਸੱਟ ਸੁੱਟ ਨਹੀਂ ਵੱਜੀ। ਹੁਣ ਤਾਂ ਉਦੋਂ ਹੀ ਹੌਸਲਾ ਹੋ ਗਿਆ ਜਦੋਂ ਤੂੰ ਲਲਕਾਰਾ ਮਾਰਿਆ।
ਬਾਈ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਆ। ਕਦੇ ਨੌਵਾਂ ਨਾਲੋਂ ਮਾਸ ਕਦੇ ਟੁੱਟਿਆ?
ਸ਼ੁਕਰ ਹੈ ਜੇ ਤੂੰ ਸਮਝ ਗਿਆ। ਇਹੀ ਗੱਲ ਤੇ ਤੈਨੂੰ ਮੈਂ ਸਮਝਾਉਂਦਾ ਸੀ ਵੀ ਕਦੇ ਨੌ ਨੂੰ ਮਾਸ ਨਹੀਂ ਲੱਗ ਹੁੰਦਾ।
ਮੈਨੂੰ ਮਾਫ ਕਰ ਦੇ ਬਾਈ।
ਕੋਈ ਨਹੀਂ, ਜਿਉਂਦਾ ਰਹਿ।